A P D news ਆਵਾਜ਼ ਪੰਜਾਬ ਦੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਰੋਸ਼ਨ ਮਲ ਦੇ ਵੱਲੋਂ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਖੜੇ ਹਾਂ ਵਿਦਿਆ ਵਿਹਾਰ ਕਲੋਨੀ ਦੀ ਚਾਰ ਨੰਬਰ ਗਲੀ ਦੇ ਵਿੱਚ, ਜਿੱਥੇ ਕਿ ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਿਹੜਾ ਕਿ ਇਸ ਗਲੀ ਦੇ ਵਿੱਚ ਪੂਰਾ ਤਹਿਲਕਾ ਮਚਾਇਆ ਜਾਂਦਾ ਹੈ। ਔਰ ਤਹਿਲਕਾ ਕਿਸ ਤਰ੍ਹਾਂ ਮਚਾਇਆ ਜਾਂਦਾ ਕਿ ਦਾਤ ਲੈ ਕੇ ਘਰਾਂ ਦੇ ਵਿੱਚ ਹਮਲੇ ਕੀਤੇ ਜਾਂਦੇ ਹੈ। ਅ, ਤੁਸੀਂ ਆ ਦੇਖ ਰਹੇ ਹੋ ਕਿ ਜਿਹੜੇ ਦਰਵਾਜ਼ੇ ਦੇ ਵਿੱਚ ਦਾਤ ਦੇ ਨਿਸ਼ਾਨ ਵੱਜੇ ਹੋਏ ਹੈ ਔਰ ਅ, ਦੇਖ ਰਹੇ ਹੋ ਕਿ ਗਲੀ ਦੇ ਵਿੱਚ ਇੱਟਾਂ ਰੋੜੇ ਵੀ ਖਿਲਰੇ ਹੋਏ ਨੇ। ਸੋ ਤੁਹਾਨੂੰ ਦਿਖਾਣੇ ਕਿ ਇਸ ਗਲੀ ਦੇ ਵਿੱਚ ਜਿੰਨੀਆਂ ਇਸ ਮੁਹੱਲੇ ਦੇ ਵਿੱਚ ਗੱਡੀਆਂ ਖੜੀਆਂ ਸੀਗੀਆਂ, ਸਾਰੀਆਂ ਗੱਡੀਆਂ ਦੇ ਜਿਹੜੇ ਕਿ ਸ਼ੀਸ਼ੇ ਅ, ਦਾਤਾਂ ਦੇ ਨਾਲ ਭੰਨ ਤੋੜ ਕੀਤੇ ਗਏ ਆ। ਔਰ ਤੁਸੀਂ ਦੇਖ ਰਹੇ ਹੋ ਕਿ ਇਹ ਸਾਈਡ ਤੇ ਜਿਹੜਾ ਛੋਟਾ ਹਾਥੀ ਖੜਾ ਹੋਇਆ ਹੈ ਤੇ ਇਹਦੇ ਵੀ ਸ਼ੀਸ਼ੇ ਭੰਨੇ ਹੋਏ ਨੇ। ਸੋ ਇਹ ਜਿਹੜਾ ਵਾਕਿਆ ਹੈ, ਇਹ ਬੀਤੀ ਰਾਤ ਦਾ ਵਾਕਿਆ ਹੈ ਜਿਹੜਾ ਕਿ ਵਿਦਿਆ ਵਿਹਾਰ ਕਲੋਨੀ ਦੀ ਚਾਰ ਨੰਬਰ ਗਲੀ ਦੇ ਵਿੱਚ ਹੋਇਆ ਹੈ। ਸੋ ਸਾਡੇ ਨਾਲ ਅੰਕਲ ਜੀ ਮੌਜੂਦ ਹੈ ਜਿਨ੍ਹਾਂ ਦੇ ਘਰ ਦੇ ਉੱਤੇ ਵੀ ਹਮਲਾ ਹੋਇਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇਹ ਮਾਮਲਾ। ਇੱਧਰ ਆ ਜਾਓ। ਕੀ ਨਾਮ ਕੀ ਹੈ ਜੀ ਤੁਹਾਡਾ?
ਮੋਹਨ ਸਿੰਘ ਹੈ ਜੀ।
ਤੇ ਮੋਹਨ ਸਿੰਘ ਜੀ, ਕੀ ਮਾਮਲਾ ਹੈ ਜਿਹੜਾ ਅ, ਰਾਤੀ ਹਮਲਾ ਹੋਇਆ ਇੱਥੇ ਹੋਇਆ?
ਰਾਤ ਬਾਰਾਂ ਸਵਾ ਬਾਰਾਂ ਵਜੇ ਦੀ ਗੱਲ ਆ ਜੀ।
ਅੱਛਾ ਜੀ।
ਤੇ ਇੱਟਾਂ ਰੋੜੇ ਵੱਜਣ ਲੱਗੇ, ਖੜਕਾ ਹੋਇਆ ਸੀ, ਉੱਠ ਕੇ ਬਾਹਰ ਆਏ, ਜਦ ਨੂੰ ਗੱਡੀ ਦੇ ਸ਼ੀਸ਼ੇ ਭੰਨ ਰਹੇ ਸੀਗੇ।
ਜੀ।
ਸ਼ੀਸ਼ੇ ਭੰਨ ਕੇ ਉਹ ਜਦ ਨੂੰ ਗੇਟ ਗੂਟ ਖੋਲ੍ਹਿਆ ਜੀ, ਉਹ ਭੱਜ ਗਏ ਜੀ। ਨੌ ਦਸ ਜਾਣੇ ਸੀਗੇ।
ਉਹ ਵਿਅਕਤੀ ਕੌਣ ਸੀਗੇ? ਕੁਛ ਦਾਤਾਂ ਦੇ ਨਾਲ ਹਮਲਾ ਕੀਤਾ ਗਿਆ?
ਨਹੀਂ, ਕੋਈ ਕਿਸੇ ਨੂੰ ਨਹੀਂ। ਹਾਂਜੀ।
ਕੋਈ ਪੁਰਾਣੀ ਰੰਜਿਸ਼ ਤੁਹਾਡੀ ਜਾਂ ਕਿਸੇ ਦੇ ਨਾਲ?
ਨਹੀਂ, ਪੁਰਾਣੀ ਸਾਡੀ ਨੇ ਕਿਸੇ ਨਾਲ ਨਹੀਂ।
ਫਿਰ ਇਦਾਂ ਕਿਵੇਂ ਦਾਤਾਂ ਨਾਲ ਹਮਲਾ ਜਿਹੜਾ ਕੀਤਾ ਗਿਆ ਵਾ? ਇਸੇ ਤੁਹਾਡੇ ਹੀ ਘਰ ਦੇ ਉੱਤੇ ਹਮਲਾ ਕੀਤਾ ਗਿਆ, ਬਾਕੀ ਵੀ ਗਲੀ ਦੇ ਵਿੱਚ ਬਹੁਤ ਸਾਰੇ ਘਰ ਨੇ, ਕਿਸੇ ਦੇ ਘਰ ਤੇ ਹਮਲਾ ਨਹੀਂ ਕੀਤਾ ਗਿਆ। ਫਿਲਹਾਲ ਗੱਡੀਆਂ ਦੇ ਨਾਲ ਹੀ ਤੋੜ ਭੰਨ ਕੀਤੀ ਗਈ ਆ।
ਹਾਂਜੀ।
ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਜੀ, ਅਸੀਂ ਕੁਛ ਦੇਖਿਆ ਨਹੀਂ ਗਾ, ਸਾਡੇ ਸੁੱਤਿਆਂ ਪਿਆਂ ਤੋਂ ਇਹ ਗੇਟ ਖੋਲ੍ਹ।
ਤੁਹਾਡੇ ਕੋਈ ਬੇਟਿਆਂ ਦੀ ਕੋਈ ਪੁਰਾਣੀ ਰੰਜਿਸ਼ ਕਿਸੇ ਦੇ ਨਾਲ?
ਨਹੀਂ, ਸਾਡੀ ਕਿਸੇ ਨਾਲ ਨਹੀਂ ਹੈਗੀ ਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ, ਤੁਸੀਂ ਇਸ ਦੇ ਬਾਰੇ ਅ, ਜਾਣਕਾਰੀ ਦਿੱਤੀ ਹੈ?
ਰਿਪੋਰਟ, ਹਾਂਜੀ।
ਅੱਛਾ ਜੀ।
ਰਿਪੋਰਟ ਲਿਖਾਈ ਹੈ, ਇੱਕ ਸੌ ਬਾਰਾਂ ਨੰਬਰ ਤੇ ਰਿਪੋਰਟ ਕਰਾਈ ਸੀ।
ਠੀਕ ਹੈ।
ਉਸ ਤੋਂ ਬਾਅਦ ਉਹ ਆਏ ਆ, ਅਸੀਂ ਫਿਰ ਥਾਣੇ ਜਾ ਕੇ ਰਿਪੋਰਟ ਲਿਖਾ ਕੇ ਆਏ ਹਾਂ।
ਇਸ ਜਿਹੜਾ ਇਲਾਕਾ ਹੈ, ਇਸ ਇਲਾਕੇ ਜਿਹੜੀ ਰਾਤੀ ਵਾਰਦਾਤ ਹੋਈ ਹੈ, ਇਹਦੀ ਕੋਈ ਫੁਟੇਜ ਸੀਸੀਟੀਵੀ ਕਿਸੇ ਕੋਲ ਹੈ?
ਉਹ ਰੋਡ ਤੋਂ ਮਿਲੂਗੀ ਜੀ, ਇੱਥੇ ਅੱਗੇ ਦੁਕਾਨਾਂ ਹੈਗੀਆਂ ਉਹਨਾਂ ਤੋਂ ਮਿਲ ਸਕਦੀ ਹੈ।
ਜੀ,
ਇਧਰ ਗਲੀ 'ਚ ਕੈਮਰਾ ਹੈ ਨਹੀਂ ਕੋਈ।
ਨਹੀਂ, ਇਹਦਾ ਕੋਈ ਕੋਈ ਨਾ ਕੋਈ ਕਾਰਨ ਤਾਂ, ਕੋਈ ਨਾ ਕੋਈ ਵਜ੍ਹਾ ਤਾਂ ਹੋਏਗੀ। ਬਿਨਾਂ ਵਜ੍ਹਾ ਤੋਂ ਤਾਂ ਕੋਈ ਇਸ ਇਦਾਂ ਦਾ ਮਾਹੌਲ ਨਹੀਂ ਕਰਕੇ ਜਾਂਦਾ।
ਕਾਰਨ ਹੁਣ ਸਾਨੂੰ ਨਹੀਂ ਪਤਾ ਜੀ।
ਜੀ, ਪਰ ਤੁਸੀਂ ਜਿਹੜੀ ਥਾਣੇ ਰਿਪੋਰਟ ਲਿਖਾਈ ਹੈ, ਇੱਕ ਸੌ ਬਾਰਾਂ ਤੇ ਵੀ ਲਿਖਾਈ ਹੈ, ਉਹਦੇ ਵਿੱਚ ਤੁਸੀਂ ਅਣਪਛਾਤੇ ਵਿਅਕਤੀ ਹੀ ਦੱਸਿਆ?
ਹਾਂਜੀ। ਹਾਂਜੀ ਹਾਂਜੀ।
ਓਕੇ। ਸੋ ਇਹ ਸੀਗੇ ਮੋਹਨ ਸਿੰਘ ਜਿਨ੍ਹਾਂ ਦੇ ਘਰ ਦੇ ਉੱਤੇ ਹਮਲਾ ਹੋਇਆ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਇਸ ਗਲੀ ਦੇ ਵਿੱਚ ਜਿੰਨੀਆਂ ਵੀ ਗੱਡੀਆਂ ਖੜੀਆਂ ਨੇ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਆ ਔਰ ਜਿਹੜਾ ਕਿ ਭਾਰੀ ਨੁਕਸਾਨ ਕੀਤਾ ਗਿਆ, ਕਿਉਂਕਿ ਖੁੰਦਕ ਰੰਜਿਸ਼ ਇੱਕ ਇੱਕ ਇਨਸਾਨ ਨਾਲ ਹੋ ਸਕਦੀ, ਪਰ ਸਾਰੀ ਗਲੀ ਦੇ ਨਾਲ ਰੰਜਿਸ਼ ਨਹੀਂ ਹੋ ਸਕਦੀ। ਸੋ ਮੈਂ ਤੁਹਾਨੂੰ ਦਿਖਾਵਾਂਗਾ ਕਿ ਜਿੰਨੀਆਂ ਇਸ ਗਲੀ ਦੇ ਵਿੱਚ ਗੱਡੀਆਂ ਖੜੀਆਂ ਨੇ, ਕਿਉਂਕਿ ਉਹਨਾਂ ਦੇ ਵੱਲੋਂ ਅ, ਸਾਰੀਆਂ ਗੱਡੀਆਂ ਤੇ ਹੀ ਸ਼ੀਸ਼ੇ ਜਿਹੜੇ ਕਿ ਤੋੜੇ ਗਏ ਆ। ਅ, ਇੱਧਰਲੀ ਸਾਈਡ ਤੇ ਇੱਕ ਬਲੈਰੋ ਖੜੀ ਹੈ, ਬਲੈਰੋ ਤੇ ਵੀ ਸ਼ੀਸ਼ੇ ਭੰਨੇ ਗਏ ਆ।
ਪੀ ਵੀ ਜ਼ੀਰੋ ਅੱਠ ਸੀ ਜ਼ੈਡ ਚੁਤਾਲੀ ਪਝੱਤਰ ਗੱਡੀ ਹੈ। ਤੁਸੀਂ ਦੇਖ ਰਹੇ ਹੋ ਕਿ ਬਲੈਰੋ ਦੇ ਵੀ ਸ਼ੀਸ਼ੇ ਭੰਨੇ ਹੋਏ ਨੇ ਔਰ ਸਾਰੀ ਜਿਹੜੀ ਕਿ ਭੰਨ ਤੋੜ ਜਿੰਨੀਆਂ ਵੀ ਗਲੀ ਦੇ ਵਿੱਚ ਇਸ ਗ- ਗੱਡੀਆਂ ਖੜੀਆਂ ਸੀ। ਅੰਕਲ ਜੀ, ਕੀ ਕਹਿਣਾ ਤੁਹਾਡਾ?
ਮੇਰਾ ਇਹ ਕਹਿਣਾ ਜੀ, ਮੈਂ ਤਾਂ ਸੁੱਤਾ ਪਿਆ ਸੀਗਾ ਜਦੋਂ ਇਹ ਕਾਂਡ ਹੋਇਆ, ਮੈਨੂੰ ਲੋਕਾਂ ਨੇ ਠਾਲਿਆ, ਜਦ ਦੇਖਿਆ ਤਾਂ ਸਾਰੀ ਮੇਰੀ ਗੱਡੀ ਭੰਨੀ ਹੋਈ ਹੈ।
ਇਹ ਤੁਹਾਡੀ ਗੱਡੀ ਹੈ ਜੀ?
ਹਾਂ, ਮੇਰੀ ਗੱਡੀ ਹੈ।
ਓਕੇ, ਤੁਹਾਡੀ ਤਾਂ ਨਹੀਂ ਕਿਸੇ ਨਾਲ ਕੋਈ ਰੰਜਿਸ਼ ਸੀਗੀ?
ਸਾਡੀ ਕੋਈ ਰੰਜਿਸ਼ ਨਹੀਂ ਹੈ ਜੀ।
ਤੇ ਤੁਹਾਡੀ ਗੱਡੀ ਭੰਨਣ ਦਾ ਕਾਰਨ?
ਹੁਣ ਮੇਰੀ ਹੁਣ ਮੇਰੀ ਇਕੱਲੀ ਨਹੀਂ ਨਾ ਭੰਨੀ ਜੀ, ਉਹ ਵੀ ਭੰਨਤੀ, ਪਰਲੇ ਪਾਸੇ ਵੀ ਭੰਨਤੀ ਜੀ।
ਇਹਦੀ ਕੋਈ ਸੀਸੀਟੀਵੀ ਕੋਈ ਹੈ?
ਇੱਥੇ ਹੈ ਨਹੀਂ ਨਾ ਕੋਈ ਵੀ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੋਵੇ?
ਕੋਈ ਸ਼ੱਕ ਨਹੀਂ ਹੈ ਜੀ, ਸ਼ੱਕ ਕਿਹਦੀ ਆਪਾਂ ਕਿਹਨੂੰ ਕਹਿ ਦਈਏ।
ਸੋ ਸੋਚਣ ਦਾ ਵਿਸ਼ਾ ਬਣਿਆ ਹੋਇਆ ਕਿ ਰੰਜਿਸ਼ ਵੀ ਕਿਸੇ ਦੇ ਨਾਲ ਕੋਈ ਨਹੀਂ ਹੈਗੀ, ਪਰ ਜਿਹੜਾ ਭਾਰੀ ਨੁਕਸਾਨ ਹੋਇਆ ਇਸ ਅ, ਮੁਹੱਲੇ ਦੇ ਵਿੱਚ, ਵਿਦਿਆ ਵਿਹਾਰ ਕਲੋਨੀ ਦੇ ਚਾਰ ਨੰਬਰ ਗਲੀ ਦੇ ਵਿੱਚ। ਤੁਸੀਂ ਦੇਖ ਰਹੇ ਹੋ, ਤੁਹਾਨੂੰ ਹੋਰ ਵੀ ਗੱਡੀ ਦਿਖਾਣੇ ਆ ਕਿ ਗੱਡੀਆਂ ਜਿਹੜੀਆਂ ਕਿ ਇੱਥੇ ਭੰਨ ਤੋੜ ਕੀਤੀ ਗਈ ਆ। ਪਰ ਇੱਕ ਸੋਚਣ ਵਾਲੀ ਗੱਲ ਹੈ ਕਿ ਪੂਰਾ ਵਿਦਿਆ ਵਿਹਾਰ ਕਲੋਨੀ ਦੀ ਚਾਰ ਨੰਬਰ ਗਲੀ ਦੇ ਵਿੱਚ ਜਿਹੜਾ ਕਿ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਬੀਤੀ ਰਾਤ ਬਾਰਾਂ ਸਾਢੇ ਬਾਰਾਂ ਵਜੇ ਜਿਹੜੇ ਅਣਪਛਾਤੇ ਵਿਅਕਤੀ ਆਉਂਦੇ ਨੇ ਤੇ ਇਸ ਗਲੀ ਦੇ ਵਿੱਚ ਆ ਕੇ ਇੱਕ ਪਰਿਵਾਰ ਦੇ ਦਰਵਾਜ਼ੇ ਤੇ ਹਮਲੇ ਕਰਦੇ ਨੇ ਦਾਤਾਂ ਦੇ ਨਾਲ, ਤੇ ਉਸ ਤੋਂ ਬਾਅਦ ਅ, ਜਿਹੜੀਆਂ ਵੀ ਗੱਡੀਆਂ ਇਸ ਗਲੀ ਦੇ ਵਿੱਚ ਖੜੀਆਂ ਹੁੰਦੀਆਂ, ਸਾਰੀਆਂ ਗੱਡੀਆਂ ਤੇ ਅ, ਸ਼ੀਸ਼ੇ ਤੋੜੇ ਜਾਂਦੇ ਨੇ, ਉਹ ਭਾਰੀ ਨੁਕਸਾਨ ਕਰਕੇ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ। ਫਿਲਹਾਲ ਪੁਲਿਸ ਵੀ ਛਾਣਬੀਣ ਦੇ ਵਿੱਚ ਟੁੱਟੀ ਹੋਈ ਹੈ। ਤੁਸੀਂ ਆ ਦੇਖ ਰਹੇ ਹੋ ਕਿ ਇੱਕ ਗੱਡੀ ਇਹ ਖੜੀ ਹੋਈ ਹੈ, ਇਹਦੇ ਵੀ ਸ਼ੀਸ਼ੇ ਭੰਨੇ ਹੋਏ ਹੈ। ਭਾਜੀ, ਤੁਹਾਡਾ ਕੀ ਕਹਿਣਾ ਹੈ?
ਸਰ, ਕੁਝ ਨਹੀਂ ਪਤਾ, ਅਸੀਂ ਰਾਤ ਸੁੱਤੇ ਪਏ ਸੀਗੇ, ਜ- ਸ- ਅਣਪਛਾਤੇ ਬੰਦੇ ਆਏ ਆ।
ਜੀ।
ਉਹ ਵੀ ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗਿਆ ਵਾ ਕਿ ਅੱਠ ਦਸ ਬੰਦੇ ਸੀ, ਗੈਂਗਵਾਰ ਹੋਇਆ ਇੱਥੇ।
ਓਕੇ।
ਤੇ ਸਰ, ਕੁਝ ਬਾਈਕਾਂ ਤੇ ਸੀ, ਕੁਝ ਐਕਟਿਵਾ ਤੇ ਸੀ।
ਆਏ ਕਾਹਦੇ ਤੇ ਸੀ ਭਾਜੀ ਉਹ?
ਸੁਣਨ ਚ ਇਹ ਆ ਰਿਹਾ ਵਾ, ਸਾਨੂੰ ਪਤਾ ਨਹੀਂ ਕਿ ਟਾਈਮ ਸੀ ਇੱਕ ਵਜੇ ਦਾ, ਤੇ ਇਹ ਨਹੀਂ ਪਤਾ ਹੁਣ ਉਹ ਮਤਲਬ ਕਿੰਨੇ ਆਣੇ ਸੀਗੇ।
ਪਰ ਸੋਚਣ ਵਾਲੀ ਗੱਲ ਹੈ ਇਹ ਹੈ ਕਿ ਇੱਕ ਪਰਿਵਾਰ ਦੇ ਘਰ ਦੇ ਉੱਤੇ ਦਾਤਾਂ ਦੇ ਨਾਲ ਹਮਲੇ ਹੁੰਦੇ ਆ, ਉਹਨਾਂ ਦੇ ਦਰਵਾਜ਼ੇ ਤੇ ਦਾਤ ਦੇ ਨਿਸ਼ਾਨ ਨੇ ਤੇ ਗਲੀ ਸਾਰੀ ਦੀਆਂ ਗੱਡੀਆਂ ਭੰਨੀਆਂ ਜਾਂਦੀਆਂ, ਇਹਦਾ ਕੀ ਕਾਰਨ ਹੋ ਸਕਦਾ?
ਪਤਾ ਨਹੀਂ ਸਰ, ਉਹ ਕੋਈ ਰ- ਰੰਜਿਸ਼, ਕਿਸੇ ਨਾਲ ਰੰਜਿਸ਼ ਹੋਊਗੀ, ਉਹ ਨਹੀਂ ਪੂਰੀ ਹੋਈ, ਉਹਨੇ ਮਹੱਲੇ ਸਾਰਾ ਕੱਢਿਆ, ਜੋ ਅੱਖਾਂ ਮੂਹਰੇ ਨਜ਼ਰ ਆਇਆ ਵਾ ਤੇ ਉਹਨੇ ਬਸ ਤੋੜ ਫੋੜ ਕਰਨ ਦੀ ਕੋਸ਼ਿਸ਼ ਕੀਤੀ ਆ, ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਆ। ਗੈਂਗਵਾਰ ਸਮਝ ਲਓ, ਗੈਂਗਵਾਰ ਹੈ।
ਤੁਹਾਡੇ ਇਸ ਮੁਹੱਲੇ ਦਾ ਕੋਈ ਸਰਪੰਚ ਜਾਂ ਪੰਚ ਕੋਈ?
ਸਰ, ਹੈਗੇ ਆ, ਉਹ ਨਾਲ ਹੀ ਸੀ ਆਪਣੇ ਰਾਤ ਨੂੰ ਵੀ।
ਨਾਲ ਸੀਗੇ ਰਾਤੀ ਉਹ?
ਬਿਲਕੁਲ ਜੀ, ਆਪਾਂ ਪੁਲਿਸ ਚੌਂਕੀ ਗਏ ਸੀ, ਰਿਪੋਰਟ ਲਿਖਾ ਕੇ ਆਏ ਆ।
ਜੀ।
ਤੇ ਪੀਸੀਆਰ ਵਾਲੇ ਵੀ ਆਏ ਸੀ ਇੱਥੇ।
ਜੀ।
ਰਾਤੀ ਦੁਬਾਰਾ ਫਿਰ ਆਪਾਂ ਗਏ ਆ ਉੱਥੇ, ਰਿਪੋਰਟ ਲਿਖਾਈ ਆ।
ਤੇ ਉਹਨਾਂ
ਤੁਸੀਂ ਆ ਦੇਖੋ ਸਰ, ਇੱਥੇ ਸ਼ੀਸ਼ਾ ਦਾ ਮਾਰੇ ਮਾਰੇ ਆ ਦੇਖੋ, ਦਾਤਰ ਵੱਜੇ ਹੋਏ ਆ ਇੱਥੇ।
ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ, ਜਿਹੜੇ ਟੱਕ ਲੱਗੇ ਹੋਏ ਨੇ, ਦਾਤ ਦੇ ਹੀ ਟੱਕ ਲੱਗੇ ਹੋਏ ਨੇ। ਔਰ ਇੱਥੇ ਦੇ ਜਿਹੜੇ ਕਿ ਮੌਜੂਦਾ ਸਰਪੰਚ ਨੇ ਜਾਂ ਪੰਚ ਨੇ, ਸੋ ਆਪਾਂ ਉਹਨਾਂ ਦੇ ਕੋਲੋਂ ਵੀ ਅ, ਇਹ ਜਾਣਕਾਰੀ ਲਵਾਂਗੇ, ਕਿਉਂਕਿ ਭਾਰੀ ਨੁਕਸਾਨ ਜਿਹੜਾ ਕੀਤਾ ਗਿਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਰੰਜਿਸ਼ ਇੱਕ ਇਨਸਾਨ ਨਾਲ ਹੋ ਸਕਦੀ, ਪੂਰੀ ਗਲੀ ਦੇ ਨਾਲ ਰੰਜਿਸ਼ ਨਹੀਂ ਹੋ ਸਕਦੀ। ਸੋ ਤੁਹਾਨੂੰ ਇੱਕ ਹੋਰ ਗੱਡੀ ਵੀ ਦਿਖਾਣੇ ਆ।
ਬੜੀ ਬੁਰੀ ਤਰ੍ਹਾਂ ਦੇ ਨਾਲ ਜਿਹੜਾ ਕਿ ਗੱਡੀਆਂ ਦੀ ਭੰਨ ਤੋੜ ਕੀਤੀ ਗਈ ਹੈ ਅਣਪਛਾਤੇ ਵਿਅਕਤੀਆਂ ਦੇ ਵੱਲੋਂ। ਦੱਸਿਆ ਜਾਂਦਾ ਹੈ ਕਿ ਮੋਟਰਸਾਈਕਲ ਤੇ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਗਲੀ ਦੇ ਵਿੱਚ ਵਿਚਾਰੇ ਜਿਹੜੇ ਗਰੀਬ ਘਰਾਂ ਦੇ ਵਿੱਚ ਕੂਲਰ ਵੀ ਲੱਗੇ ਹੋਏ ਨੇ ਬਾਹਰਲੀ ਸਾਈਡ ਤੇ, ਕੂਲਰਾਂ ਤੇ ਵੀ ਤੁਸੀਂ ਦੇਖਦੇ ਹੋ ਕਿ ਕੂਲਰਾਂ ਤੇ ਵੀ ਦਾਤਰਾਂ ਦੇ ਨਾਲ ਟੱਕ ਲਗਾਏ ਜਾਂਦੇ ਨੇ ਔਰ ਆਮ ਜਨਤਾ ਦਾ ਜਿਹੜਾ ਕਿ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਵਿਦਿਆ ਵਿਹਾਰ ਕਲੋਨੀ ਦੇ ਵਿੱਚ। ਸੋ ਇਸ ਗਲੀ ਨੂੰ ਛੱਡਦੇ ਹੋਏ ਇੱਕ ਹੋਰ ਗੱਡੀ ਖੜੀ ਹੈ। ਸੋ ਉਸ ਗੱਡੀ ਦੇ ਉੱਤੇ ਵੀ ਜਿਹੜਾ ਕਿ ਤੁਸੀਂ ਦੇਖ- ਤੁਹਾਨੂੰ ਦਿਖਾਣੇ ਆ ਕਿ ਉਸ ਗੱਡੀ ਦੇ ਉੱਤੇ ਵੀ ਜਿਹੜੇ ਅ, ਵਾਰ ਕੀਤੇ ਹੋਏ ਨੇ, ਉਸ ਗੱਡੀ ਦਾ ਵੀ ਨੁਕਸਾਨ ਕੀਤਾ ਗਿਆ। ਸੋ ਤੁਸੀਂ ਇਹ ਦੇਖ ਲਓ ਕਿ ਇੱਕ ਗੱਡੀ ਹੋਰ ਖੜੀ ਹੈ। ਸੋ ਅ, ਜਿਨ੍ਹਾਂ ਦੀ ਗੱਡੀ ਉਹਨਾਂ ਨਾਲ ਗੱਲਬਾਤ ਕਰਦੇ। ਜੀ ਭਾਜੀ, ਕੀ ਕਿੰਨੇ ਕੁ ਵਜੇ ਦਾ ਇਹ ਵਾਕਿਆ ਜਿਹੜਾ?
ਇਹ ਜੀ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਆ ਜੀ।
ਜੀ।
ਉਸ ਟਾਈਮ ਸਾਰੇ ਸੁੱਤੇ ਪਏ ਸੀਗੇ ਮਹੱਲੇ 'ਚ।
ਜੀ।
ਇਹ ਨਹੀਂ ਪਤਾ ਕਿਹੜੇ ਵੇਲੇ ਬੰਦੇ ਆਏ ਆ। ਅੱਠ ਦਸ ਮੁੰਡੇ ਦੱਸਦੇ ਆ ਵੀ ਆਏ ਆ।
ਅੱਛਾ ਜੀ, ਤੁਸੀਂ ਸੁੱਤੇ ਪਏ ਸੀ?
ਸੁੱਤੇ ਪਏ ਸੀ।
ਤੁਹਾਨੂੰ ਕੋਈ ਗੱਡੀ ਦੀ ਆਵਾਜ਼ ਨਹੀਂ ਸੁਣਾਈ ਦਿੱਤੀ ਜਦੋਂ ਤੋੜ ਭੰਨ ਹੋਈ?
ਗੱਡੀ ਉਸ ਟਾਈਮ ਨਹੀਂ ਜੀ ਪਤਾ ਲੱਗਿਆ ਕੁਝ ਵੀ। ਅੰਦਰ ਹੁਣ ਬ- ਸੁੱਤੇ ਪਏ ਹੁੰਨੇ, ਉੱਪਰ ਸੀਗੇ ਅਸੀਂ ਤੇ ਇਧਰੋਂ ਰੌਲਾ ਪਿਆ, ਫਿਰ ਉੱਥੇ ਮਹੱਲੇ ਵਾਲਿਆਂ ਨੇ ਠਾਲਿਆ ਤਾਂ ਉੱਠੇ ਤੇ ਜਦੋਂ ਇਹ ਕਾਰਵਾਈ ਕਰ ਗਏ ਆਪਣੀ, ਤੋੜ ਗਏ, ਭੰਨ ਤੋੜ ਕਰ ਗਏ ਆ ਜੀ।
ਜੀ। ਗਏ ਕਿੱਧਰ ਨੂੰ? ਇੱਧਰ ਨੂੰ ਗਏ ਰੋਡ, ਮੇਨ ਰੋਡ ਤੇ ਜਾਂ ਗਲੀਆਂ ਵਿੱਚੋਂ ਦੀ?
ਇਹ ਨਹੀਂ ਜੀ ਪਤਾ ਹੁਣ, ਜਦ ਆਪਾਂ ਦੇਖੇ ਨਹੀਂ ਹੈਗੇ।
ਸੋ ਤੁਹਾਨੂੰ ਉਸ ਹਰੇਕ ਸ਼ਖਸ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ ਹੈ ਕਿ ਜਿਨ੍ਹਾਂ ਦੀਆਂ ਗੱਡੀਆਂ ਦਾ ਨੁਕਸਾਨ ਹੋਇਆ। ਸੋ ਇਸੇ ਤਰ੍ਹਾਂ ਹੁਣ ਜਿਹੜੇ ਇਸ ਕਲੋਨੀ ਦੇ ਸਰਪੰਚ ਨੇ ਜਾਂ ਪੰਚ ਨੇ, ਸੋ ਉਹਨਾਂ ਦੇ ਕੋਲੋਂ ਵੀ ਵੇਰਵਾ ਲੈ ਕੇ ਫਿਰ ਅਗਲੀ ਕਾਰਵਾਈ ਜਿਹੜੀ ਕਿ ਆਪ ਸਭ ਨੂੰ ਜਾਣੂ ਕੀਤੀ ਜਾਏਗੀ, ਥਾਣਾ ਜਾਏਗਾ। ਸੋ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A P D news ਆਵਾਜ਼ ਪੰਜਾਬ ਦੀ।